ਇੱਕ ਨਾ ਮੁਸਲਮਾਨ ਕਵੀ ਹੋਇਆ ਅੱਲਾ ਯਾਰ ਖਾਨ ਯੋਗੀ, ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਅਪੀਲ ਕਰਤਾ ਹੂੰ ਸਿੰਘੋਂ ਕੀ ਕਰਬਲਾ ਕੇ ਲਈ। ਇਸਲਾਮ 'ਚ ਨਾ ਇੱਕ ਕਰਬਲਾ ਦਾ ਯੁੱਧ ਹੋਇਆ ਜਿੱਥੇ ਉਹਨਾਂ ਨੇ ਨਾ ਛੋਟੇ ਬੱਚੇ ਦੋ ਖੋਏ ਸੀ, ਉਹ ਸ਼ਹੀਦ ਹੋਏ ਸੀ। ਪਰ ਜਿਹੜੀ ਸਾਡੀ ਸ਼ਹਾਦਤ ਸੀ ਉਦੋਂ ਵੀ ਬਹੁਤ ਵੱਡੀ ਸੀ। ਸ਼ਹਾਦਤ ਦਾ ਮ- ਜਿਹੜਾ ਇੱਕ ਨਵੀਂ ਪਰਿਭਾਸ਼ਾ ਦੇਤੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ। ਤਾਂ ਇਸਲਾਮ ਦਾ ਕਵੀ ਕਹਿੰਦਾ ਵੀ ਇੱਕ ਕਰਬਲਾ, ਉਹ ਕਰਬਲਾ ਨੂੰ ਬਹੁਤ ਅਹ, ਆਪਦੀ ਨੂੰ ਮੁਹਰਮ ਦੇ ਦਿਨਾਂ 'ਚ ਜਾਂ ਅਦਰਵਾਈਜ਼ ਵੀ ਉਹ ਯਾਦ ਕਰਦੇ ਆ ਤੇ ਰੋਂਦੇ ਆ ਉਹਨਾਂ ਉਹਨਾਂ ਸ਼ਹਾਦਤਾਂ ਤੇ। ਤੇ ਉਸੇ ਤਰ੍ਹਾਂ ਉਹਨੇ ਅੱਲਾ ਯਾਰ ਖਾਨ ਯੋਗੀ ਨੇ ਕਿਹਾ ਅਪੀਲ ਕਰਤਾ ਹੂੰ ਸਿੰਘੋਂ ਕੀ ਕਰਬਲਾ ਕੇ ਲਈ। ਕਹਿੰਦਾ ਇੱਕ ਕਰਬਲਾ ਹੋਰ ਵੀ ਆ ਦੁਨੀਆ 'ਚ, ਹਨਾ। ਕਟਵਾਏ ਯਹਾਂ ਬਾਪ ਨੇ ਫਰਜ਼ੰਦ ਖੁਦਾ ਕੇ ਲਈ, ਵੀ ਉੱਥੇ ਉਸ ਰੱਬ ਲਈ, ਅਕਾਲ ਪੁਰਖ ਵਾਹਿਗੁਰੂ ਦੇ ਜਾਬਤੇ 'ਚ ਰਹਿਣ ਵਾਸਤੇ ਜਾਂ ਉਸ ਜਿਹੜਾ ਸਿਜਦਾ ਆਪਦੇ ਅੰਦਰ ਵਸਾਇਆ ਸੀ ਉਹਦੇ ਖਾਤਰ ਇੱਕ ਇੱਕ ਪਿਓ ਨੇ ਆਪਦੇ ਬੱਚੇ ਆਪਦੇ ਸਾਹਮਣੇ ਕਟਾਏ। ਤੇ ਇਹੋ ਜਿਹਾ ਕਦੇ ਕੋਈ ਰਹਿਬਰ ਕਿਸੇ ਕੌਮ ਕੋਲੇ ਹੋਇਆ ਨਹੀਂ। ਖੁਦ ਤਿਆਰ ਕਰਕੇ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਤੋਂ ਖੁਦ ਤਿਆਰ ਕਰਕੇ ਉਹਨਾਂ ਨੂੰ ਦੇਖੋ ਜੰਗ ਦੇ ਮੈਦਾਨ 'ਚ ਭੇਜਿਆ, ਤੇ ਉਧਰ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਤੇ ਉਹਨਾਂ ਦਾ ਵੀ ਤੁਹਾਨੂੰ ਸਿਦਕ ਆਪਾਂ ਨੂੰ ਪਤਾ ਹੀ ਆ। ਸੋ ਕੌਮ ਬੜੀ ਨਿਰਾਲੀ ਆ।